ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਘਟਨਾ ਵਾਪਰੀ ਹੈ। ਵੀਹ ਲੱਖ ਰੁਪਏ ਲੁੱਟ ਫਰਾਰ ਹੋਏ ਲੁਟੇਰੇ, ਹਥਿਆਰਾਂ ਦੀ ਨੋਕ ਤੇ ਵਾਰਦਾਤ ਨੂੰ ਦਿੱਤਾ ਅੰਜਾਮ। ਆਈਸੀਆਈਸੀਆਈ BANK 'ਚ ਵਾਪਰੀ ਵੱਡੀ ਵਾਰਦਾਤ, ਸਕੂਟਰੀ ਤੇ ਸਵਾਰ ਹੋ ਕੇ ਆਏ ਸੀ ਤਿੰਨ ਲੁਟੇਰੇ। ਤਰਨਤਾਰਨ ਰੋਡ ਤੇ ਸਥਿਤ BANK 'ਚ ਹੋਈ ਵੱਡੀ ਡਕੈਤੀ, ਮੌਕੇ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਲੁਟੇਰਿਆਂ ਨੂੰ ਫੜਨ ਲਈ ਸੀਸੀਟੀਵੀ ਖੰਗਾਲ ਰਹੀ ਹੈ ਪੁਲਿਸ।
ਕੀ ਨਾਮ ਹੈ
ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਲਖਵਿੰਦਰ ਸਿੰਘ।
ਹਾਂਜੀ, ਅਹ ਕਿਹੜਾ BANK ਹੈ, ਕਿਹੜੀ ਜਗ੍ਹਾ ਤੇ ਕੀ ਗੱਲਬਾਤ ਹੋਈ ਹੈ?
ਇਹ ਤਰਨਤਾਰਨ ਰੋਡ, ਨਾਮਧਾਰੀ ਗੰਡਾ, ਆਈਸੀਆਈਸੀ BANK.
ਹਾਂਜੀ, ਕੀ ਨਾਮ ਹੈ? ਹਾਂ, ਕੀ ਗੱਲਬਾਤ ਕੀ ਹੋਈ ਹੈ?
ਸਰ, ਇਹ ਡਕੈਤੀ ਹੋਈ।
ਹਾਂਜੀ, ਤੁਸੀਂ ਕਿੱਥੇ, ਕੀ ਗੱਲਬਾਤ ਉਸ ਟਾਈਮ ਹੋਈ ਹੈ? ਸਾਰਾ ਵਾਕਿਆ ਦੱਸੋ।
ਸਰ, ਉਸ ਟਾਈਮ 'ਤੇ ਕਿ ਤਿੰਨ ਬੰਦੇ ਅੰਦਰ ਆਏ ਆ, ਉਹ ਕੈਸ਼ ਕਾਊਂਟਰ 'ਚ ਵੜ ਕੇ ਸਾਰਾ ਕੈਸ਼ ਕੱਢ ਕੇ ਲੈ ਗਏ ਆ।
ਹਾਂਜੀ। ਅੱਛਾ ਜੀ।
ਹਾਂਜੀ।
ਪਿਸਤੌਲ ਦੀ ਨੋਕ ਤੇ?
ਪਿਸਤੌਲ ਦੀ ਨੋਕ 'ਤੇ।
ਤੇ ਅੰਦਰ ਸਟਾਫ ਹੈਗਾ ਸਰ?
ਹਾਂਜੀ, ਹੈ ਸਰ ਸਾਰਾ।
ਕਸਟਮਰ ਹੈਗੇ?
ਕਸਟਮਰ ਨਹੀਂ ਸੀ ਸਰ।
ਕਿੰਨੇ ਕੁ ਤੱਕ ਦੀ ਲੁੱਟ ਹੋ ਗਈ?
ਸਰ, ਹੋ ਗਈ ਪੰਦਰਾਂ ਤੋਂ ਵੀਹ ਲੱਖ ਦੀ।
ਹਾਂਜੀ, ਕਿੰਨੇ ਕੁ ਵਜੇ ਦਾ ਟਾਈਮ ਸੀ?
ਸਰ, ਪੰਜ ਮਿੰਟ ਘੱਟ ਦੋ ਤੇ।
ਕੀ ਲੱਗਦਾ ਕਿ ਲੁੱਟ ਦੀ ਨੀਅਤ ਨਾਲ ਆਏ ਜਾਂ ਵੈਸੇ ਹੀ ਪਹਿਲਾਂ ਹੀ ਉਹਨਾਂ ਦਾ ਪਲੈਨਿੰਗ ਸੀ ਕੋਈ?
ਨਹੀਂ ਸਰ, ਨੀਤ ਨਾ ਪੂਰੀ ਆਇਆ।
ਅੱਛਾ ਜੀ।
ਹਾਂਜੀ।
ਪਹਿਲਾਂ ਉਹਨਾਂ ਵੱਲੋਂ ਕੋਈ ਪਲੈਨਿੰਗ ਕੀਤੀ ਗਈ ਲੱਗਦੀ ਜਾਂ ਸਿੱਧਾ ਡਾਇਰੈਕਟ ਹੀ ਆ ਗਏ?
ਸਰ, ਇਸ ਗੱਲ ਦਾ ਹੁਣ ਸਾਨੂੰ ਨਹੀਂ ਨਾ ਪਤਾ।
ਤੇ
ਗੇਟ ਤੇ ਕੋਈ
ਹਾਂਜੀ, ਗੇਟ 'ਤੇ ਕੋਈ ਵੀ ਨਹੀਂ ਸੀਗਾ।
ਸੀਸੀਟੀਵੀ ਕੈਮਰੇ ਚੱਲਦੇ ਪਏ?
ਕੋਈ ਸਿਕਿਉਰਿਟੀ ਗਾਰਡ ਨਹੀਂ ਹੈਗਾ?
ਨਹੀਂ ਨਹੀਂ ਸਰ।
ਸਿਕਿਉਰਿਟੀ ਗਾਰਡ ਕੋਈ ਨਹੀਂ?
ਨਹੀਂ ਨਹੀਂ ਸਰ।
ਸੀਸੀਟੀਵੀ ਕੈਮਰੇ ਚੱਲਦੇ ਪਏ?
ਹਾਂਜੀ, ਚੱਲਦੇ ਪਏ ਸਰ।
ਕੋਈ ਫੁਟੇਜ ਆਈ ਉਹਨਾਂ ਦੀ?
ਫੁਟੇਜ ਆ ਗਈ ਸਰ।
ਕਿੰਨੇ ਕੁ ਮੈਂਬਰ ਸੀ ਉਹ ਬੰਦੇ?
ਤਿੰਨ ਜਾਣੇ।
ਕਿੰਨੇ ਵੈਪਨ ਸੀ ਉਹਨਾਂ ਕੋਲ?
ਵੈਪਨ ਸਰ ਇੱਕ ਹੀ ਮੇਰੇ ਖਿਆਲ ਇੱਕ ਬੰਦੇ ਕੋਲ ਹੀ ਆ।
ਕਿਸ ਤੇ ਆਏ ਸੀ, ਮੋਟਰਸਾਈਕਲ ਤੇ ਗੱਡੀ ਤੇ?
ਸਰ, ਐਕਟਿਵਾ ਤੇ ਕਹਿੰਦੇ ਪਏ, ਲਾਗੇ ਮਿਸਤਰੀ ਵਗੈਰਾ ਉੱਪਰ ਬਿਲਡਿੰਗ 'ਚ ਲੱਗੇ।
ਤੇ ਕਿੱਧਰ ਨੂੰ ਕਿੱਧਰ ਨੂੰ ਗਏ ਨੇ?
ਸਰ, ਇਹ ਬੈਕ ਸਾਈਡ ਨੂੰ ਗਏ।
ਅੱਛਾ ਜੀ। ਤੇ ਸਿਰਾਂ ਤੇ ਨਕਾਬ ਮੂੰਹ ਬੰਨੇ ਹੋਏ ਸੀ?
ਸਰ, ਇੱਕ ਬੰਨੇ ਬੰਨੇ। ਹਾਂਜੀ।
ਅਣਪਛਾਤੇ ਅੰਦਰ ਆਏ, ਇੱਕ ਬੰਦਾ ਜੋ ਦੱਸ ਰਿਹਾ ਬਾਹਰ ਸੀ, ਤੇ ਕੈਸ਼ੀਅਰ ਕੋਲ ਆ ਕੇ ਤਾਂ ਉਹਨਾਂ ਨੇ ਅਰਾਊਂਡ ਬਾਰਾਂ ਲੱਖ ਅਮਾਉਂਟ ਆ ਉਹ ਲੈ ਕੇ ਗਏ ਆ। ਔਰ ਅਸੀਂ ਇਹਦੇ 'ਚ ਕੇਸ ਰਜਿਸਟਰ ਕਰ ਲਿਆ ਹੈ ਔਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਟਰੇਸ ਕਰ ਲਾਂਗੇ।
ਬੱਚੇ ਥੱਲੇ ਕਰੀ ਯਾਰ।
ਅੱਛਾ ਸਰ, ਇਹ ਜਦੋਂ ਅੰਦਰ ਐਂਟਰ ਹੋਏ, ਕਿਹਾ ਜਾਵੇ ਕਿ ਦੋ ਜਿਹੜੇ ਅੰਦਰ ਐਂਟਰ ਹੋਏ ਆ, ਸਭ ਤੋਂ ਪਹਿਲੇ ਮੈਨੇਜਰ ਨੂੰ ਘੇਰਿਆ ਇਹਨਾਂ ਨੇ, ਅਹ ਉਹਦੇ ਕੰਨ ਪੱਟੀ ਤੇ ਪਿਸਤੌਲ ਰੱਖੀ ਹੈ। ਇਹ ਸਾਰਾ ਇਸ ਤਰ੍ਹਾਂ ਸੀਸੀਟੀਵੀ ਵਿੱਚ ਆਇਆ ਸਭ ਕੁਝ?
ਨਹੀਂ, ਹਜੇ ਜਿਹੜੀ ਸੀਸੀਟੀਵੀ 'ਚ ਜੋ ਐਵੀਡੈਂਸ ਆਈ ਹੈ ਨਾ ਜੀ, ਉਹ ਸ਼ੇਅਰ ਤਾਂ ਨਹੀਂ ਕੀਤੀ ਜਾ ਸਕਦੀ, ਸਾਡੀ ਇਨਵੈਸਟੀਗੇਸ਼ਨ ਤੇ ਇਫੈਕਟ ਕਰੇਗੀ।
ਹਾਂ ਹਾਂ।
ਪਰ ਅਸੀਂ ਜੋ ਕੋਈ ਸੀਸੀਟੀਵੀ ਜਾਂ ਜੋ ਵੀ ਸਾਡੇ ਕੋਲ ਅੰਦਰ ਅ, ਮੌਕੇ ਤੇ ਪਲੇਸ ਆਫ ਅਕਰੈਂਸ ਤੇ ਜਿੰਨੀ ਐਵੀਡੈਂਸ ਆ, ਉਹ ਅਸੀਂ ਦੇਖ ਲਈ ਆ ਔਰ ਲੈ ਲਈ ਆ। ਉਹਦੇ ਅਕੋਰਡਿੰਗਲੀ ਅਸੀਂ ਅੱਗੋਂ ਆਪਣੀ ਇਨਵੈਸਟੀਗੇਸ਼ਨ।
ਸਰ, ਵੈਪਨ ਸਾਰਿਆਂ ਕੋਲ ਹੀ ਸਾਰੇ ਕੋਲ ਵੈਪਨ ਹੈਗੇ ਸੀ?
ਸਰ, ਹਥਿਆਰ ਸਾਰੇ ਕਿੰਨੇ ਲੋਕ ਦਾਖਲ ਹੋਏ ਨੇ ਤੇ ਹਥਿਆਰ ਕਿੰਨਾ ਕੋਲ ਸੀਗਾ?
ਹਜੇ ਇਨੀਸ਼ੀਅਲੀ ਜੋ ਪਤਾ ਲੱਗ ਰਿਹਾ ਜੀ, ਤਿੰਨ ਬੰਦੇ ਦਾਖਲ ਹੋਏ ਆ, ਇੱਕ ਕੋਲ ਵੈਪਨ ਸੀ, ਉਹ ਵੀ ਕਲੀਅਰ ਨਹੀਂ ਆਇਆ।
ਅੱਛਾ ਸਰ, ਇੱਕ ਗੱਲ ਹੋਰ ਕਹੀ ਜਾ ਰਹੀ ਕਿ BANK ਦੇ ਬਾਹਰ ਸਿਕਿਉਰਿਟੀ ਗਾਰਡ ਨਹੀਂ ਹੈਗਾ ਸੀ। ਜ਼ਿਆਦਾਤਰ ਇਹ ਇਸ ਤਰ੍ਹਾਂ ਦੇ BANK ਨੂੰ ਸ਼ਿਕਾਰ ਕੀਤਾ ਜਾਂਦਾ ਜਿੱਥੇ ਸਿਕਿਉਰਿਟੀ ਗਾਰਡ ਹੈ। ਲੱਗਦਾ ਕਿ BANK ਦਾ ਵੀ ਕਸੂਰ ਹੈ?
ਹਾਂਜੀ, ਸਿਕਿਉਰਿਟੀ ਗਾਰਡ ਤਾਂ ਨਹੀਂ ਹੈ ਜੀ।
ਜੀ।
ਉਹਨਾਂ ਨੂੰ ਮੈਂ ਇਹ ਵੀ ਪੁੱਛਿਆ ਵੀ ਜਿਹੜੇ ਬਾਕੀ ਪੈਰਾਮੀਟਰਸ ਹੈਗੇ ਆ ਵੀ ਉਹਦੀ ਸਾਨੂੰ ਰਿਟਨ ਰਿਪੋਰਟ ਦਿਓ ਵੀ ਜਿਹੜੇ ਸਿਕਿਉਰਿਟੀ ਦੇ ਰਿਲੇਟਡ ਤੁਹਾਡੇ ਕਿਹੜੇ ਕਿਹੜੇ ਪੈਰਾਮੀਟਰ ਤੁਸੀਂ ਅਡਾਪਟ ਕੀਤੇ ਆ। ਸਿਕਿਉਰਿਟੀ ਗਾਰਡ ਤਾਂ ਕਲੀਅਰ ਹੈ ਜੀ, ਨਹੀਂ ਸੀ।
ਉਮੀਦ ਕੀ ਕਰਨ ਸਰ ਲੋਕ, ਅੰਮ੍ਰਿਤਸਰ ਦੇ ਲੋਕ ਕੀ ਉਮੀਦ ਕਰਨ ਕਦੋਂ ਤੱਕ?
ਸਰ, ਬਾਕੀ ਸਾਰੇ ਸੇਫ ਨੇ, ਨੁਕਸਾਨ ਤੇ ਨਹੀਂ ਕਿਸੇ ਨੂੰ ਹੋਇਆ? ਕਿਉਂਕਿ ਮੁਲਾਜ਼ਮ ਕਾਫੀ ਕੰਮ ਕਰਦੇ ਅੰਦਰ।
ਬਾਕੀ ਸਾਰੇ ਸੇਫ ਨੇ?
ਹਾਂਜੀ ਹਾਂਜੀ, ਨਹੀਂ, ਬਿਲਕੁਲ ਸੇਫ ਨੇ। ਕੋਈ ਕਿਸੇ ਨਾਲ ਇਦਾਂ ਦੀ ਕੋਈ ਮੈਨ ਹੈਂਡਲਿੰਗ ਜਾਂ ਅਦਰਵਾਈਜ਼ ਕੁਛ ਨਹੀਂ, ਬਿਲਕੁਲ ਸੇਫ ਨੇ ਤੇ ਜਿਹੜੀ ਅਮਾਉਂਟ ਆ ਜੀ, ਇਹਨੂੰ ਅਸੀਂ ਬਿਲਕੁਲ ਕਰ
ਸਰ, ਕੀ ਉਮੀਦ ਹੈ ਕਦੋਂ ਤੱਕ ਅ, ਜਿਹੜੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣ ਦੀ?
ਤੁਹਾਨੂੰ ਦੱਸਿਆ ਜੀ, ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇਹਨੂੰ ਟਰੇਸ ਕਰਾਂਗੇ।
ਜੀ। ਜੀ।
ਸਾਡੇ ਕੋਲ ਕਲੂ ਹੈਗੇ ਆ ਔਰ ਅਸੀਂ ਬਿਲਕੁਲ ਸਾਡੀਆਂ ਇਨਵੈਸਟੀਗੇਸ਼ਨ ਟੀਮਸ ਮੂਵ ਕਰ ਗਈਆਂ। ਇਹਨੂੰ ਬਿਲਕੁਲ ਪ੍ਰੋਫੈਸ਼ਨਲੀ ਔਰ ਥੋਰਲੀ ਇਹਨੂੰ ਇਨ ਡੈਪਥ ਜਾ ਕੇ ਅਸੀਂ ਟਰੇਸ
ਸਰ, ਆਏ ਕਦ?